ਕੁਝ Canadian ਦੂਰੀ ਤੇ ਵਿਆਜ ਦਰਾਂ ਦੇ ਵਿੱਚ ਕਟੌਤੀ ਦੀ ਸੰਭਾਵਨਾ ਦੇ ਨਾਲ-ਨਾਲ ਆਪਣੇ ਕਰਜ਼ੇ ਬਾਰੇ ਥੋੜੇ ਹੋਰ ਉਮੀਦ ਮਹਿਸੂਸ ਕਰ ਰਹੇ ਨੇ। ਜੀ ਹਾਂ, ਦੀਵਾਲੀਆ ਫਰਮ ਦੇ ਖਪਤਕਾਰ ਕਰਜ਼ਾ ਸੂਚਕਾਂਕ ਮੈਟ੍ਰਿਕ ਨੇ 12 ਮਹੀਨਿਆਂ ਦੇ ਘੱਟ ਸਕੋਰਾਂ ਦੇ ਬਾਅਦ 2024 ਦੀ ਪਹਿਲੀ ਤਿਮਾਹੀ ਦੇ ਵਿੱਚ ਇੱਕ ਮਹੱਤਵਪੂਰਨ ਸੁਧਾਰ ਦਿਖਾਇਆ। ਇੱਕ ਚੌਥਾਈ ਤੋਂ ਵੱਧ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਮੌਜੂਦਾ ਕਰਜ਼ੇ ਦੀ ਸਥਿਤੀ ਨੂੰ ਇੱਕ ਸਾਲ ਪਹਿਲਾਂ ਨਾਲੋਂ ਬਿਹਤਰ ਸਮਝਦੇ ਨੇ। ਪਿਛਲੀ ਤਿਮਾਹੀ ਦੇ ਮੁਕਾਬਲੇ ਘੱਟ Canadian ਪਰਿਵਾਰ 41% ਕਹਿੰਦੇ ਨੇ ਕਿ ਉਹ ਆਪਣੇ ਮੌਜੂਦਾ ਕਰਜ਼ੇ ਦੇ ਪੱਧਰ ਬਾਰੇ ਚਿੰਤਤ ਨੇ। ਖਪਤਕਾਰਾਂ ਦੀਆਂ ਭਾਵਨਾਵਾਂ ਵਿੱਚ ਵਾਧੇ ਦੇ ਬਾਵਜੂਦ Canadian ਪਰਿਵਾਰ ਅਜੇ ਵੀ ਨਿਚੋੜ ਮਹਿਸੂਸ ਕਰ ਰਹੇ ਨੇ ਤੇ ਉਹਨਾਂ ਅੱਗੇ ਕਿਹਾ ਹੈ, ਕਿਉਂਕਿ ਹੋਰ ਮਾਰਗੇਜ ਨਵਿਆਉਣ ਦੀ ਸੰਭਾਵਨਾ ਹੈ ਤੇ ਰਹਿਣ ਸਹਿਣ ਦੀ ਲਾਗਤ ਲਗਾਤਾਰ ਵੱਧ ਰਹੀ ਹੈ। ਅੱਧੇ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਸ ਨਾਲ ਚਿੰਤਤ ਨੇ, ਜਿਸ ਨੂੰ MNP ਸਮਾਜਿਕ ਨਿਚੋੜ ਕਹਿੰਦੇ ਨੇ, ਭਾਵ ਉਹ ਆਪਣੀ ਜੀਵਨ ਸ਼ੈਲੀ ਜਾਂ ਸਮਾਜਿਕ ਜ਼ਿੰਮੇਵਾਰੀਆਂ ਤੇ ਪੈਸਾ ਖਰਚ ਕਰਨ ਬਾਰੇ ਚਿੰਤਤ ਨੇ। ਸਮਾਜਿਕ ਜਸ਼ਨਾਂ ਦੇ ਵਿੱਚ, ਜਿਵੇਂ ਕਿ ਵਿਆਹ, ਜਨਮਦਿਨ, ਗ੍ਰੈਜੂਏਸ਼ਨ ਜਾਂ ਫਿਰ ਪਰਿਵਾਰਕ ਜਸ਼ਨ ਹੋਣ, ਕੁਝ ਹੋਰ ਮੁਸ਼ਕਲਾਂ ਦੇ ਵਿੱਚ ਵੀ ਡੁੱਬ ਸਕਦੇ ਨੇ, ਕਿਉਂਕਿ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਲੈਣਾ ਹੀ ਔਖਾ ਹੋ ਰੱਖਿਆ ਹੈ। ਪਹਿਲਾਂ ਨਾਲੋਂ ਘੱਟ ਕੈਨੇਡੀਅਨਾਂ ਨੇ ਆਪਣੇ ਕਰਜ਼ ਮੋੜਨ ਦੀ ਆਪਣੀ ਯੋਗਤਾ ਬਾਰੇ ਚਿੰਤਤ ਹੋਣ ਦੀ ਰਿਪੋਰਟ ਕੀਤੀ ਸੀ, ਪਰ ਲਗਭਗ ਅੱਧੇ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਆਪਣੀਆਂ ਸਾਰੀਆਂ ਵਿੱਤੀ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੇ ਵਿੱਚ ਅਸਫਲ ਰਹਿਣ ਤੋਂ $200 ਜਾਂ ਇਸ ਤੋਂ ਘੱਟ ਦੂਰ ਨੇ। ਬੈਂਕ ਆਫ ਕੈਨੇਡਾ ਇਸ ਸਾਲ ਆਪਣੀ ਮੁੱਖ ਵਿਆਜ ਦਰਾਂ ਦੇ ਵਿੱਚ ਕਟੌਤੀ ਸ਼ੁਰੂ ਕਰਨ ਦੇ ਲਈ ਤਿਆਰ ਜਾਪਦਾ ਹੈ, ਕਿਉਂਕਿ ਮਹਿੰਗਾਈ ਇਸ ਦੇ ਉੱਚੇ ਪੱਧਰ ਤੋਂ ਕਾਫੀ ਘਟ ਗਈ ਹੈ। ਕੇਂਦਰੀ ਬੈਂਕ ਦੀਆਂ ਜਿਹੜੀਆਂ ਰੇਟ ਦਰਾਂ ਜਿਵੇਂ ਹੀ ਵਧੀਆਂ ਤਾਂ ਕੈਨੇਡੀਅਨਾਂ ਦੀਆਂ ਮਾਰਗੇਜਾਂ ਨਵੀਆਂ ਕਰਾਉਣਾ, ਘਰਾਂ ਦਾ ਮਹੀਨਾਵਾਰ ਖਰਚਾ ਜਿਹੜਾ ਉਸ ਨੂੰ ਵਧਾਏ ਜਾਣ ਤੇ ਕਿਰਾਏ ਦੇ ਖਰਚੇ ਵੀ ਵੱਧ ਗਏ ਨੇ। MNP ਨੇ ਕਿਹਾ ਹੈ ਕਿ ਕੋਵਿਡ-19 ਮਹਾਮਾਰੀ ਦੇ ਸ਼ੁਰੂ ਹੋਣ ਤੋਂ 4 ਸਾਲ ਬਾਅਦ ਇੱਕ ਤਿਹਾਈ ਕੈਨੇਡੀਅਨਾਂ ਨੇ ਕਿਹਾ ਹੈ ਕਿ ਉਹ ਮਹਾਮਾਰੀ ਤੋਂ ਪਹਿਲਾਂ ਦੇ ਮੁਕਾਬਲੇ ਬੁਰੀ ਵਿੱਤੀ ਸਥਿਤੀ ਦੇ ਵਿੱਚ ਹਨ। ਖਾਸ ਕਰਕੇ ਘੱਟ ਆਮਦਨੀ ਵਾਲੇ ਲੋਕਾਂ ਤੋਂ 35 ਤੋਂ 54 ਸਾਲ ਦੀ ਉਮਰ ਵਾਲੇ ਲੋਕਾਂ ਵਿੱਚ ਦਬਾਅ ਵਧਿਆ ਹੈ। ਸ਼ੁੱਕਰਵਾਰ ਨੂੰ ਪ੍ਰਕਾਸ਼ਿਤ ਇੱਕ ਰਿਪੋਰਟ ਦੇ ਅਨੁਸਾਰ ਸਰਵੇਖਣ ਕੀਤੇ ਗਏ 451 ਕੈਲਗਰੀਆਂ ਦੇ ਵਿੱਚੋਂ 55% ਨੇ ਕਿਹਾ ਕਿ ਉਹ ਮੰਨਦੇ ਨੇ ਕਿ ਸ਼ਹਿਰ ਗਲਤ ਰਸਤੇ ਤੇ ਹੈ, ਜਦਕਿ 37% ਲੋਕਾਂ ਦਾ ਮੰਨਣਾ ਹੈ ਕਿ ਸ਼ਹਿਰ ਸਹੀ ਦਿਸ਼ਾ ਵੱਲ ਜਾ ਰਿਹਾ ਹੈ। ਲੇਜਰ ਪੋਲ ਦੇ ਅਨੁਸਾਰ ਹਰ 10 ਵਿੱਚੋਂ 4 ਤੋਂ ਘੱਟ ਕੈਲਗੇਰੀਅਨ ਸ਼ਹਿਰ ਦੀ ਮੌਜੂਦਾ ਦਿਸ਼ਾ ਤੋਂ ਖੁਸ਼ ਹਨ। ਇਸ ਦੇ ਵਿੱਚ ਰਿਹਾਇਸ਼ ਦੀ ਸਮਰੱਥਾ, ਟੈਕਸ ਤੇ ਹੋਰ ਆਰਥਿਕ ਦਬਾਅ ਪ੍ਰਮੁੱਖ ਚਿੰਤਾਵਾਂ ਵਿੱਚੋਂ ਇੱਕ ਨੇ। ਲੇਜਰ ਪੋਲ ਮੁਤਾਬਕ ਮੇਅਰ ਜੋਤੀ ਗੋਂਡੇਕ ਦੇ ਕੰਮਾਂ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ। ਲੇਜਰ ਦੇ ਇੱਕ ਸਰਵੇਖਣ ਦੇ ਵਿੱਚ ਅੱਧੇ ਤੋਂ ਵੱਧ ਕੈਲਗੇਰੀਅਨਾਂ ਦਾ ਮੰਨਣਾ ਹੈ ਕਿ ਸ਼ਹਿਰ ਗਲਤ ਰਸਤੇ ਤੇ ਹੈ। ਸ਼ੁੱਕਰਵਾਰ ਦੀ ਇੱਕ ਰਿਪੋਰਟ ਮੁਤਾਬਕ ਸਰਵੇਖਣ ਕੀਤੇ ਗਏ 451 ਕੈਲਗੇਰੀਆਂ ਦੇ ਵਿੱਚੋਂ 55% ਨੇ ਕਿਹਾ ਹੈ ਕਿ ਉਹ ਮੰਨਦੇ ਨੇ ਕਿ ਸ਼ਹਿਰ ਗਲਤ ਰਸਤੇ ਤੇ ਹੈ, ਜਦਕਿ 37% ਲੋਕਾਂ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਸ਼ਹਿਰ ਸਹੀ ਦਿਸ਼ਾ ਵੱਲ ਕੰਮ ਕਰ ਰਿਹਾ ਹੈ। ਰਿਹਾਇਸ਼ ਦੀਆਂ ਕੀਮਤਾਂ ਤੇ ਸਮਰੱਥਾ ਦਾ ਹਵਾਲਾ ਦਿੱਤਾ ਗਿਆ ਤੇ ਕੈਲਗਰੀ ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ 26% ਦਾ ਸਾਹਮਣਾ ਕਰ ਰਿਹਾ ਹੈ। ਇਸ ਤੋਂ ਬਾਅਦ ਜਾਇਦਾਦ ਟੈਕਸ 14% ਤੇ ਆਰਥਿਕਤਾ 12% ਤੇ ਹੈ। ਸਰਵੇਖਣ ਕੀਤੇ ਗਏ 451 ਲੋਕਾਂ ਵਿੱਚੋਂ 37% ਨੇ ਮੇਅਰ ਜੋਤੀ ਗੰਡੇਕ ਦੇ ਉੱਤੇ ਘੱਟ ਸਕੋਰ ਦਿੱਤੇ ਨੇ, ਜਦੋਂ ਉਹਨਾਂ ਦੇ ਪ੍ਰਮੁੱਖ ਮੁੱਦੇ ਨੂੰ ਸੰਭਾਲਣ ਦੀ ਗੱਲ ਆਉਂਦੀ ਹੈ ਤਾਂ। ਲਗਭਗ 50% ਕੈਲਗੇਰੀਅਨਾਂ ਨੇ ਗੰਡੇਕ ਨੂੰ ਮੱਧ ਰੇਂਜ ਦਾ ਸਕੋਰ ਦਿੱਤਾ, ਜਦੋਂ ਕਿ ਸਰਵੇਖਣ ਕੀਤੇ ਗਏ ਕੈਲਗੇਰੀਆਂ ਦੇ ਵਿੱਚੋਂ ਸਿਰਫ 14% ਨੇ ਕਿਹਾ ਕਿ ਉਹ ਮੇਅਰ ਦੁਆਰਾ ਉਹਨਾਂ ਦੇ ਪ੍ਰਮੁੱਖ ਮੁੱਦੇ ਨੂੰ ਸੰਭਾਲਣ ਦੇ ਤਰੀਕੇ ਤੋਂ ਸੰਤੁਸ਼ਟ ਨੇ। ਜ਼ਿਆਦਾਤਰ ਸਰਵੇਖਣ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਦਾ ਮੰਨਣਾ ਹੈ ਕਿ ਕੈਲਗਰੀ ਦੇ ਸਾਹਮਣੇ ਆਉਣ ਵਾਲੇ ਮੁੱਦਿਆਂ ਨੂੰ ਸੰਬੋਧਿਤ ਕਰਨ ਲਈ ਗੰਡੇਕ ਨੇ ਚੰਗੀ ਨੌਕਰੀ ਨਾਲੋਂ ਬੁਰਾ ਕੰਮ ਕੀਤਾ ਹੈ। ਲੈਜਰ ਦੀ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ ਲਗਭਗ 24% ਨੇ 2021 ਦੀਆਂ ਮਿਊਨਿਸਪਲ ਚੋਣਾਂ ਵਿੱਚ ਗੰਡੇਕ ਨੂੰ ਵੋਟ ਦਿੱਤੀ। ਜੇਕਰ ਕੱਲ੍ਹ ਮਿਊਨਿਸਪਲ ਚੋਣਾਂ ਹੁੰਦੀਆਂ ਨੇ ਤਾਂ ਉਹਨਾਂ ਵਿੱਚੋਂ ਸਿਰਫ 11% ਵੋਟਰ ਹੀ ਉਸ ਨੂੰ ਵੋਟ ਪਾਉਣਗੇ, ਜਦਕਿ 54% ਵੋਟਰਾਂ ਨੇ ਕਿਹਾ ਹੈ ਕਿ ਉਹ ਕਿਸੇ ਹੋਰ ਨੂੰ ਵੋਟ ਪਾਉਣਗੇ। ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਸਰਵੇਖਣ ਕੀਤੇ ਗਏ ਲੋਕਾਂ ਵਿੱਚੋਂ 77% ਗੰਡੇਕ ਦੇ ਵਿਰੁੱਧ ਵਾਪਸ ਬੁਲਾਈ ਗਈ ਪਟੀਸ਼ਨ ਤੋਂ ਜਾਣੂ ਸਨ, ਜੋ ਵੀਰਵਾਰ 4 ਅਪ੍ਰੈਲ ਨੂੰ ਇਲੈਕਸ਼ਨਸ ਕੈਲਗਰੀ ਨੂੰ ਸੌਂਪੀ ਗਈ ਸੀ। 58% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਨੂੰ ਮੁਹਿੰਮ ਬਾਰੇ ਸੂਚਿਤ ਕੀਤਾ ਗਿਆ ਸੀ। ਹਾਲਾਂਕਿ 47% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹਨਾਂ ਨੇ ਇਸ ਦਾ ਵਿਰੋਧ ਕਰਨ ਵਾਲੇ 32% ਦੇ ਮੁਕਾਬਲੇ ਇਸ ਮੁਹਿੰਮ ਦਾ ਸਮਰਥਨ ਕੀਤਾ ਹੈ। ਲੈਜਰ ਦੇ ਸਰਵੇਖਣ ਦਾ ਜਵਾਬ ਦੇਣ ਵਾਲੇ ਕੈਲਗੇਰੀਅਨਾਂ ਦੇ ਵਿੱਚੋਂ ਸਿਰਫ 29% ਨੇ ਹੀ ਵਾਪਸ ਬੁਲਾਉਣ ਦੀ ਪਟੀਸ਼ਨ ਤੇ ਹਸਤਾਖਰ ਕੀਤੇ ਜਾਂ ਕਰਨ ਦਾ ਇਰਾਦਾ ਰੱਖਿਆ। ਲਗਭਗ 42% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਬਿਆਨ ਨਾਲ ਸਹਿਮਤ ਹਨ। ਜੇਕਰ ਤੁਸੀਂ ਪਿਛਲੀਆਂ ਮਿਊਨਿਸਪਲ ਚੋਣਾਂ ਵਿੱਚ ਵੋਟ ਨਹੀਂ ਪਾਈ ਤਾਂ ਤੁਹਾਨੂੰ ਰੀਕਾਲ ਗੌਂਡੇਕ ਪਟੀਸ਼ਨ ਤੇ ਦਸਤਖਤ ਕਰਨ ਦੇ ਯੋਗ ਨਹੀਂ ਹੋਣਾ ਚਾਹੀਦਾ। ਸਰਵੇਖਣ ਕੀਤੇ ਗਏ 32% ਨੇ ਕਿਹਾ ਹੈ ਕਿ ਉਹ ਬਿਆਨ ਨਾਲ ਸਹਿਮਤ ਨਹੀਂ ਹਨ, ਜਦਕਿ 14% ਨੇ ਕਿਹਾ ਹੈ ਕਿ ਉਹ ਨਾ ਤਾਂ ਸਹਿਮਤ ਨੇ ਨਾ ਹੀ ਅਸਹਿਮਤ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ 'ਚੈਨਲ ਪੰਜਾਬੀ' ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।